ਅੰਗਰਸ ਸਰ ਵਿਕੇ ਟਿਊਸ਼ਨ ਤੇ ਜਾ ਰਹੀ 3 ਸਾਲ ਦੀ ਧਰਤੀ ਦੇ ਲੱਕ ਵਿੱਚ ਵੱਜੂ ਗੋਲੀ ਹਸਪਤਾਲ ਦੇ ਟੈਕਸਚਰ ਦੌਰਾਨ ਪਤਾ ਲੱਗ ਗਿਆ ਕਿ ਵਿਅਕਤੀ ਦੀ ਧਰਤੀ ਤੇ ਗੋਲੀ ਲੱਗੀ ਪੁਲਿਸ ਦਾ ਰਈਆ ਨਾਲ ਜਾਇ ਜੀ ਆ ਜੀ ਨੂੰ ਬਰੇ ਬਰੇ ਬਾਰ ਬਾਰ ਵਾਪਸ ਬਾਰ ਬਾਰ ਨਾ ਉਹ ਨਹੀਂ ਬਾਰ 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 ਜਿਸ ਕੀ ਨਾਮ ਹੈ ਜੀ ਕੜਾ ਆਕਾਸ਼ ਹੈ ਗਲ ਕੀ ਹੋਇਆ ਕੀ ਜੀ ਅੱਜ ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਸੱਟਣ ਜਾ ਰਿਹਾ ਸੀ ਗਲੀ ਨੰਬਰ 10 ਪਤਾ ਸਿੰਘ ਲੋਨੀਆ ਹੀ ਰਹਿਨੇ ਉਹਤੇ ਹੀ ਉਹ ਟਿਊਸ਼ਨ ਪੜ੍ਹਦੀ ਹੈ 5 ਵਜੇ ਦਾ ਟਾਈਮ ਸੀ ਮੇਰੇ ਨਾਲ ਜਾ ਰਹੀ ਹੈ ਇੱਕਦਮ ਉਹਦੇ ਬੁਲੇਟ ਵਜਦੀ ਹੈ ਸਮਝ ਨਹੀਂ ਆਂਦੀ ਪਟਾਕੇ ਦੀ ਵਾਹ ਆਂਦੀ ਜਿੱਦਾਂ ਹੈ ਨਾ ਚੱਲੀ ਤੇ ਉਹਦੇ ਲੱਤ ਤੇ ਵਜਦੀ ਹੈ ਔਰ ਮੇਰੇ ਇਹ ਚੀਜ਼ਾਂ ਤੇ ਆਂ ਚਾਹੁੰਦਾ ਨਹੀਂ ਕਿ ਕੀ ਵਜ੍ਹਾ ਮੈਨੂੰ ਲੱਗਾ ਡਿੱਗ ਗਿਆ ਬੱਚਾ ਸ਼ਾਇਦ ਉਹਦੇ ਵਟਾ ਵਾਏ ਗਿਆ ਖੂਨ ਨਿਕਲ ਆਇਆ ਤਮਾਨੂੰ ਕਾਰ ਲੈ ਕੇ ਜਾਣਾ ਉਥੇ ਕਾਰ ਜਾ ਕੇ ਖੂਨ ਉਹਦਾ ਬੰਦ-ਬੰਦ ਕਰਨ ਦੀ ਕਰਦੇ ਨਾਲ ਫਿਰ ਇੱਕ ਕਲੀਨਿਕ ਲੈ ਆਏ ਨੇ ਉਹਨੂੰ ਉਥੇ ਉਹਨਾਂ ਨੇ ਡਰੈਸਿੰਗ ਕਰਤੀ ਹੈ ਜਿੱਥੇ ਗੋਲੀ ਵਜਦੀ ਹੈ ਹਨਾ ਉਸ ਤੋਂ ਬਾਅਦ ਇੱਥੇ ਲੈ ਕੇ ਆਏ ਇੱਥੇ ਆ ਕੇ ਇਹਨਾਂ ਨੇ ਐਕਸਟਰਾ ਵਗੈਰਾ ਕੀਤਾ ਹੈ ਤੇ ਉਥੇ ਇਹਨਾਂ ਨੇ ਕਿਹਾ ਕਿ ਕੁਝ ਵੜਿਆ ਹੈ ਦੇ ਅੰਦਰ ਤੇ ਉਹਨਾਂ ਨੇ ਕਿਹਾ ਆਪਰੇਟ ਹੋਣਾ ਫਿਰ ਜਲਦੀ ਉਹਨਾਂ ਨੇ ਆਪਰੇਟ ਕੀਤਾ ਆਪਰੇਟ ਹੋਣੇ ਹੀ ਆ ਤੇ ਹੁਣ ਪਤਾ ਲੱਗ ਰਿਹਾ ਹੈ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਹੈ ਵਿੱਚ ਤੇ ਗੋਲੀ ਚੱਲਦੀ ਹੈ ਦਾ ਮਤਲਬ ਆ ਇਸੀ ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਨਹੀਂ ਨਹੀਂ ਮੇਰਾ ਗੋਲੀ ਚੱਲਦੀ ਕੋਈ ਨਹੀਂ ਮੈਨੂੰ ਮੈਂ ਇਹ ਪਤਾਉਂਦਾ ਦੱਸ ਰਿਹਾ ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ ਧਿਆਨ ਵੀ ਮੇਰਾ ਬੱਚੇ ਵਾਲਾ ਹੈ ਮੈਂ ਆਲੇ ਦੁਆਲੇ ਕਿਨਾਂ ਵੱਲ ਵੇਖਿਆ ਨਹੀਂ ਉਹ ਜਦੋਂ ਇੱਕਦਮ ਉਹਦੇ 6:30 ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ ਮੈਨੂੰ ਟੱਕੇ ਭੱਜਿਆ ਸੀਸੀਟੀਵੀ ਕੈਮਰਾ ਲੱਗਾ ਸੀਸੀਟੀਵੀ ਕੈਮਰਾ ਦੇਖਣਾ ਪਏਗਾ ਜਾ ਕੇ ਉਸ ਏਰੀਆ 'ਚ ਲੱਗਾ ਜਾਂ ਨਹੀਂ ਲੱਗਾ ਮੰਗ ਇਹ ਹੀ ਹੈ ਪ੍ਰਸ਼ਾਸਨ ਕੋਲ ਕਿ ਜਿਹੜੀ ਕਾਰਵਾਈ ਕੀਤੀ ਜਾਵੇ ਇਹਦੇ ਤੇ ਜੋ ਵੀ ਹੈ ਜਿੰਨੇ ਵੀ ਚਲਾਈਆਂ ਜਿਹਦੂ ਕੋ ਵੀ ਹੈ ਜਿੱਦਾਂ ਵੀ ਚੱਲੇ ਗੁੜੀਆਂ ਉਹ ਹੈ ਉਹਤੇ ਉਹ ਦੇਗ ਨੂੰ ਦੌੜਤਾ ਕੋਈ ਇੰਟਰਫੇਰ ਕਰਦਾ ਕੋਈ ਲੈ ਕਰੋ ਇੱਕ ਤਾਂ ਗਲੀ ਨੰਬਰ 10 ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੋਈ ਬੇਟੀ ਸਾਢੇ 3 ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡਿੱਗ ਗਈ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ ਕ੍ਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ 9 8 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਹੈ। ਹਾਲਾਤ ਕਹਿੰਦੇ ਨੇ ਬੇਟੀ ਦੇ ਬੇਟੀ ਦੇ ਹਾਲਾਤ ਠੀਕ ਹੈ ਜੀ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ। ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ ਹੋਈ। ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ 3-4 ਘੰਟੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ ਉਹ ਕਹਿੰਦੇ ਸਾਡੀ ਬੇਟੀ ਦੀ ਡਿਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ ਡਾਕਟਰ ਨੇ ਐਕਸ-ਰੇ ਕੀਤਾ ਤੇ ਉਹਦੇ ਵਿੱਚ ਗੋਲੀ ਆ ਇਲਾਕੇ ਤੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕਿਹਦੀ ਕਾਰਵਾਈ ਹੋਏਗੀ ਜੀ ਇਸ ਨਾਮ ਦੇ ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇਖਦੇ ਹੋ ਹਾਲਾਤ ਅੱਜਕੱਲ ਬੱਚੇ ਸੇਫ ਨਹੀਂ ਹੈਗੇ ਬਿਲਕੁਲ ਤੁਹਾਡੀ ਗੱਲ ਠੀਕ ਆ ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟ੍ਰੀਟਮੈਂਟ ਦਰਾਂ ਨਹੀਂ ਕੱਢ ਦਿੱਤੇ ਆ ਜੋ ਵੀ ਆ ਮਾੜੀ ਗੱਲ ਆ ਪਰ ਪੁਲਿਸ ਆਪਣੀ ਕਾਰਵਾਈ ਕਰੇਗੀ ਫੜੇ ਜਾਣਗੇ ਛੱਤੀ ਚਲੇ ਬਿਲਕੁਲ ਫੜੇ ਜਾਣਗੇ ਜੀ ਕਿਉਂ ਨਹੀਂ ਫੜੇ ਜਾਣਗੇ ਠੀਕ ਹੈ